ਏਕਤਾ ਸਾਰੇ ਜਿੰਦਾਬਾਦ ਕਰਦੇ ਹੋਏ ਨਾਅਰੇ ਜਿਹੜੇ ਲਾ ਰਹੇ ਆ, ਕਿਉਂਕਿ ਸਾਡੇ ਸਾਰੇ ਮੁਲਾਜ਼ਮ ਅੱਜ ਦਫ਼ਤਰ ਸਟਾਫ ਦੇ, ਅੱਜ ਸਾਡੇ ਸਫਾਈ ਕਰਮਚਾਰੀ ਸਾਰੇ ਇਕੱਠੇ ਨੇ। ਉਹ ਤਾਂ ਇਕੱਠੇ ਹੋਏ ਨੇ ਕਿਉਂਕਿ ਸਾਡੇ ਸਾਰੇ ਮੁਲਾਜ਼ਮਾਂ ਦੀਆਂ ਜਿਹੜੀਆਂ ਤਨਖਾਹਾਂ ਨੇ ਉਹ ਰੁਕੀਆਂ ਹੋਈਆਂ ਨੇ, ਕਿਉਂਕਿ ਸਾਡੇ ਈਓ ਸਾਹਿਬ ਉਰੇ ਬਦਲ ਕੇ ਜਾ ਚੁੱਕੇ ਸੀ। ਸਰਕਾਰ ਨੇ ਹੁਣ ਤੱਕ ਕੋਈ ਈਓ ਨਹੀਂ ਲਾਇਆ। ਤੁਸੀਂ ਸਾਰੇ ਸਰਕਾਰ ਦੇ ਹਾਲਾਤਾਂ ਤੋਂ ਜਾਣੂ ਹੋ ਤੇ ਤੁਸੀਂ ਮੁਲਾਜ਼ਮਾਂ ਦੇ ਹਾਲਾਤਾਂ ਤੋਂ ਵੀ ਜਾਣੂ ਹੋ। ਤੁਸੀਂ ਜਾਣਦੇ ਹੋ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਵਿੱਚੋਂ ਕਿਸ਼ਤਾਂ ਕੱਟ ਕੇ ਜਾਂਦੀਆਂ ਨੇ, ਲੋਨ ਨੇ, ਉਹਨਾਂ ਨੇ ਆਪਣੇ ਬੱਚਿਆਂ ਦੀਆਂ ਫੀਸਾਂ ਭਰਨੀਆਂ ਨੇ, ਰਾਸ਼ਨ ਲਿਆਣੇ ਨੇ। ਉਹ ਸਾਰੇ ਕਿਸੇ ਦਾ ਨੁਕਸਾਨ ਆ ਜਿਹੜਾ ਉਹ ਸਿਰਫ ਮੁਲਾਜ਼ਮ ਤੇ ਮੁਲਾਜ਼ਮ ਨੂੰ ਹੀ ਭਰਨਾ ਪੈ ਰਿਹਾ, ਹੋਰ ਕਿਸੇ ਨੂੰ ਨਹੀਂ ਭਰਨਾ ਪੈ ਰਿਹਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਈਓ ਸਾਹਿਬ ਨੂੰ ਜਲਦੀ ਤੋਂ ਜਲਦੀ ਲਾਇਆ ਜਾਵੇ, ਤਾਂ ਜੋ ਸਾਡੇ ਮੁਲਾਜ਼ਮ ਨੇ, ਜਿੰਨੇ ਦਫ਼ਤਰੀ ਸਟਾਫ ਵੀ ਆ, ਸਾਡਾ ਸਫਾਈ ਕਰਮਚਾਰੀ ਭਾਈ।
ਗੱਲ ਇਹ ਹੈ ਪੱਤਰਕਾਰ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਪੰਜਾਬ ਸਰਕਾਰ ਤੱਕ ਆਵਾਜ਼ ਪਹੁੰਚਾਉਂਗੇ ਔਰ ਪਹੁੰਚਾਉਂਦੇ ਆ ਰਹੇ ਹੋ। ਲੇਕਿਨ ਸਾਡੀਆਂ ਜਿਹੜੀਆਂ ਤਨਖਾਹਾਂ ਨੇ, ਮੂਹਰੇ ਤਿਉਹਾਰ ਆ ਰਹੇ ਨੇ, ਕਿਉਂਕਿ ਮੁਲਾਜ਼ਮ ਤਨਖਾਹ 'ਤੇ ਹੀ ਗੁਜ਼ਾਰਾ ਕਰਦੇ ਨੇ। ਤਨਖਾਹ ਨਾ ਤਾਂ ਮੁਲਾਜ਼ਮਾਂ ਨੂੰ ਤਨਖਾਹ ਮਿਲ ਰਹੀਆਂ ਨੇ, ਨਾ ਡੀਏ ਦੀਆਂ ਕਿਸ਼ਤਾਂ ਨੇ। ਈਓ ਬਦਲ ਚੁੱਕੇ ਨੇ। ਈਓ ਨੂੰ ਦੁਬਾਰਾ ਕੋਈ ਸੈਕਟਰੀ ਸਾਹਿਬ ਨੂੰ ਜਾਂ ਮੁੱਖ ਮੰਤਰੀ ਸਾਹਿਬ ਨੂੰ, ਮੰਤਰੀ ਜੀ ਨੂੰ ਬੇਨਤੀ ਕਰਦੇ ਆ ਕਿ ਸਾਡਾ ਈਓ ਸਾਹਿਬ ਦੁਬਾਰਾ ਲਾਇਆ ਜਾਵੇ ਕੋਈ ਨਾ ਕੋਈ, ਤਾਂ ਕਿ ਆਪਣੇ ਮੁਲਾਜ਼ਮਾਂ ਦੀ ਤਨਖਾਹ ਦੇ ਸਕਣ, ਤਾਂ ਕਿ ਆਪਣਾ ਤਿਉਹਾਰ ਵੀ ਮਨਾ ਸਕਣ, ਫੀਸਾਂ ਭਰ ਸਕਣ। ਇੰਨਾ ਕੁ ਕਹਿੰਦਾ, ਆਪਾਂ ਧੰਨਵਾਦ ਕਰਦੇ ਹਾਂ ਤੁਹਾਡਾ।
ਪਹਿਲਾਂ ਤਾਂ ਮਾਨ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਸਾਡੇ ਮੁਲਾਜ਼ਮਾਂ ਦੀ ਜੇ ਮੰਗਾਂ ਨੇ, ਮੇਨ ਤਨਖਾਹ ਦੀ ਹੈ, ਉਹ ਪਹੁੰਚ ਰਹੀ ਹੈ ਸਰਕਾਰ ਤੱਕ। ਪਿਛਲੇ ਮਹੀਨਿਆਂ ਦੇ ਵਿੱਚ ਜਿਹੜੇ ਤਿਉਹਾਰ ਲੰਘੇ ਨੇ, ਉਹਦੇ ਕਰਕੇ ਜਿਹੜਾ ਮੁਲਾਜ਼ਮ ਦੀਆਂ ਤਨਖਾਹਾਂ 'ਤੇ ਹੀ ਸਾਰਾ ਡਿਪੈਂਡ ਹੈ। ਕਿਸੇ ਨੇ ਲੋਨ ਲਿੱਤਾ ਹੋਇਆ, ਕਿਸੇ ਨੇ ਆਪਣੇ ਬੱਚਿਆਂ ਨੂੰ ਸਟੱਡੀ ਵਾਸਤੇ ਲੋਨ ਕਰਾਏ ਨੇ, ਉਹਨਾਂ ਦੀਆਂ ਕਿਸ਼ਤਾਂ ਦੇ ਜਿਹੜੀਆਂ ਫਾਈਨ ਪੈ ਰਹੇ ਨੇ। ਇਸ ਲਈ ਪੰਜਾਬ ਸਰਕਾਰ ਲਈ ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿ ਰਿਹਾ ਕਿ ਜਲਦੀ ਤੋਂ ਜਲਦੀ ਜਿਹੜੀ ਐਗਜ਼ੈਕਟਿਵ ਅਫਸਰ ਦੀ ਉਰੇ।
ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਸਾਡੇ ਥੋੜ੍ਹੇ ਸੱਦੇ 'ਤੇ ਤੁਸੀਂ ਆਏ ਹੋ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਸਤਾਰਾਂ ਬਾਰਾਂ ਨੂੰ ਸਾਡੇ ਈਓ ਸਾਹਿਬ ਨੇ ਅਸਤੀਫਾ ਦਿੱਤਾ ਸੀਗਾ ਪ੍ਰਮੋਸ਼ਨ ਹੋਣ ਕਰਕੇ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਸਾਡੇ ਈਓ ਸਾਹਿਬ ਨਹੀਂ ਲਾਏ। ਇਸ ਕਰਕੇ ਸਾਡੀਆਂ ਤਨਖਾਹਾਂ ਪੈਂਡਿੰਗ ਪਈਆਂ ਨੇ, ਬਿਜਲੀ ਦੇ ਬਿੱਲਾਂ 'ਤੇ ਜੁਰਮਾਨੇ ਲੱਗ ਰਹੇ ਨੇ, ਲੋਹੜੀ ਦਾ ਤਿਉਹਾਰ ਮੂਹਰੇ ਆ ਰਿਹਾ ਜੀ। ਅਸੀਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਲਦ ਤੋਂ ਜਲਦ ਈਓ ਸਾਹਿਬ ਲਾਏ ਜਾਣ।
ਚੜ੍ਹ ਗਿਆ ਹੈ ਤਾਂ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਸਾਰੇ ਜਿੰਨੇ ਵੀ ਮੁਲਾਜ਼ਮ ਨੇ, ਸਫਾਈ ਕਰਮਚਾਰੀ ਨੇ, ਕਿ ਦਫ਼ਤਰ ਸਟਾਫ ਹੈ, ਹੋਰ ਲਹਿਦੇ ਲਹਿਦੇ ਲੋਕ ਨੇ, ਚਲੋ ਤਨਖਾਹਾਂ ਤਾਂ ਇੱਕ ਪਾਸੇ ਰਹਿ ਗਈਆਂ, ਜਿਹੜੇ ਉਰੇ ਕਿਸੇ ਦਾ ਕੋਈ ਡੈਥ ਸਰਟੀਫਿਕੇਟ ਰਹਿੰਦਾ ਹੈ, ਕਿਸੇ ਦਾ ਕੋਈ ਜਨਮ ਸਰਟੀਫਿਕੇਟ ਰਹਿੰਦਾ ਹੈ, ਕਿਸੇ ਦੀ ਕੋਈ ਐਨ ਓ ਸੀ ਰਹਿੰਦੀ ਹੈ, ਵੀ ਨਾਭੇ ਦੀ ਜਿਹੜੀ ਪਬਲਿਕ ਹੈ ਇੰਨੀ ਕੁ ਜ਼ਿਆਦਾ ਹਰਾਸਮੈਂਟ ਹੋ ਰਹੀ ਹੈ। ਤਾਂ ਮੈਂ ਆਪ ਜੀ ਦੇ ਇਸ ਚੈਨਲ ਦੇ ਜ਼ਰੀਏ ਪੰਜਾਬ ਸਰਕਾਰ ਮੂਹਰੇ ਬੇਨਤੀ ਕਰ ਰਿਹਾ ਹਾਂ ਕਿ ਉਰੇ ਪੰਦਰਾਂ ਦਸੰਬਰ ਦਾ ਜਿਹੜਾ ਈਓ ਹੈਗਾ ਉਰੇ ਹੈ ਨਹੀਂਗਾ, ਜਿਹਦੇ ਕਰਕੇ ਨਾਭਾ ਸ਼ਹਿਰ ਨੂੰ ਬੜੀ ਜ਼ਿਆਦਾ ਦਿੱਕਤ ਆ ਰਹੀ ਹੈ। ਮੈਂ ਸਾਡੇ ਉਰੇ ਨਾਭਾ ਦੇ ਐਮ ਐਲ ਏ ਸਾਹਿਬ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਲਦੀ ਤੋਂ ਜਲਦੀ ਹੈ ਜਿਹੜਾ ਉਰੇ ਈਓ ਇੱਕ ਪ੍ਰੋਵਾਈਡ ਕੀਤਾ ਜਾਵੇ, ਤਾਂ ਜੋ ਜਿਹੜੇ ਨਾਭਾ ਦੀਆਂ ਸਮੱਸਿਆਵਾਂ ਨੇਗੀਆਂ ਜਲਦੀ ਤੋਂ ਜਲਦੀ ਦੂਰ ਹੋਣ। ਅਤੇ ਤੁਸੀਂ ਇਹ ਦੇਖੋ ਕਿ ਵੀ ਐਡਾ ਵੱਡਾ ਧੀਆਂ ਦਾ ਤਿਉਹਾਰ ਆ ਰਿਹਾ ਹੈ ਲੋਹੜੀ ਦਾ, ਅਤੇ ਸਰਕਾਰ ਨੂੰ ਬਿਲਕੁਲ ਵੀ ਪਤਾ ਨਹੀਂ ਹੈਗਾ ਕਿ ਵੀ ਹਾਂ ਜੀ ਵੀ ਅਸੀਂ ਮੁਲਾਜ਼ਮਾਂ ਨੂੰ ਤਨਖਾਹਾਂ ਦੇਣੀਆਂ ਨੇ।
ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ।
ਉਹਦੇ ਕਰਕੇ ਹੀਟਰ ਲੱਗੇ ਹੋਏ ਆ। ਹਾਂਜੀ।
ਕਾਰਨ ਕੀ ਹੈ?
ਕਾਰਨ ਹੁਣ ਠੰਡ ਆ ਜੀ, ਦੇਖੋ।
ਮੁਲਾਜ਼ਮ ਸੀਟਾਂ ਤੇ ਨਹੀਂ ਹੈਗੇ ਤਾਂ?
ਨਹੀਂ ਨਹੀਂ ਹੈਗੇ ਆ ਜੀ, ਆਪਣੇ ਆਪਣੀਆਂ ਸਾਰੀਆਂ ਸੀਟਾਂ 'ਤੇ ਮੁਲਾਜ਼ਮ ਹੈਗੇ ਆ। ਸਿਰਫ ਪ੍ਰੋਵਿੰਸ਼ੀਅਲ ਕੈਡਰ ਜਿਹੜਾ ਹੈਗਾ ਨਾ, ਉਹ ਉਹਨਾਂ ਕੋਲੇ ਪੂਰੇ, ਜਿਵੇਂ ਏ ਐਮ ਈ ਸਾਹਿਬ ਦਾ ਚਾਰਜ ਪੂਰੇ ਜ਼ਿਲ੍ਹੇ ਦਾ, ਜੇ ਈ ਸਾਹਿਬ ਕੋਲੇ ਇਹ ਭਾਦਸੋਂ ਵੀ ਚਾਰਜ ਹੈ ਅਤੇ ਘਨੌਰ ਵੀ ਚਾਰਜ ਹੈਗਾ ਉਹਨਾਂ ਕੋਲੇ। ਅਤੇ ਈ ਓ ਸਾਹਿਬ ਦੀ ਪ੍ਰਮੋਸ਼ਨ ਹੋ ਗਈ, ਉਹ ਉਹਨਾਂ ਦੀ ਪੋਸਟ ਅਜੇ ਵੀਕੈਂਟ ਹੈ ਜੀ। ਉਹ ਅਸੀਂ ਸਰਕਾਰ ਨੂੰ ਵਾਰ-ਵਾਰ ਬੇਨਤੀ ਕਰ ਰਹੇ ਹਾਂ, ਇਸ ਕਰਕੇ ਹਜੇ ਸਾਨੂੰ ਮੁਲਾਜ਼ਮਾਂ ਨੂੰ ਤਨਖਾਹ ਵੀ ਨਹੀਂ ਮਿਲੀ। ਕਿਰਪਾ ਕਰਕੇ ਅਸੀਂ ਤਾਂ ਸੈਕਟਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਕਾਰਜ ਸਾਧਕ ਅਫਸਰ ਦੀ ਨਿਯੁਕਤੀ ਜਲਦੀ ਕੀਤੀ ਜਾਵੇ।